ਇਹ ਹੈ ਜੀ ਪੰਜਵੀਂ ਪੌੜੀ ਦੀ ਨੌਵੀਂ ਪੰਕਤੀ। ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ। ਤੇ ਇਸ ਨੂੰ ਆਪਾਂ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨ ਜਾਈ। ਜੇ ਜੇਕਰ, ਹਉ ਹੈ ਜੀ ਮਤਲਬ ਮੈਂ ਜਾਂ ਮੈਨੂੰ, ਜਾਣਾ ਸਮਝ ਲਵਾਂ, ਅਨੁਭਵ ਕਰ ਲਵਾਂ, ਆਖਾਂ ਕਹਿ ਨਹੀਂ, ਕਹਿਣਾ ਕਿਸੇ ਚੀਜ਼ ਨੂੰ ਬਿਆਨ ਕਰਨਾ, ਕਹਿ ਦੇਣਾ, ਨਹੀਂ ਨਹੀਂ ਸਕਦਾ, ਨਹੀਂ ਹੈ ਜੀ ਮਤਲਬ ਨਹੀਂ, ਮਤਲਬ ਦੱਸ ਨਹੀਂ ਸਕਦਾ, ਮੈਂ ਬਿਆਨ ਨਹੀਂ ਕਰ ਸਕਦਾ। ਕਹਿਣਾ ਫਿਰ ਗੱਲ ਲੱਗੇ ਜੀ ਕਿਸੇ ਚੀਜ਼ ਨੂੰ ਬਿਆਨ ਕਰਨਾ, ਕਿਸੇ ਚੀਜ਼ ਨੂੰ ਦੱਸਣਾ। ਕਥਨ ਨੰਨੇ ਨੂੰ ਔਂਕੜ ਆ ਗਿਆ ਜੀ, ਭਾਵ ਪ੍ਰਭੂ ਪਰਮਾਤਮਾ ਜਿਹੜਾ ਉਸ ਨੂੰ ਬਿਆਨ ਕਰਨਾ ਬੜਾ ਔਖਾ ਹੈ। ਕਥਨ ਦਾ ਮਤਲਬ ਹੈ ਜੀ ਕਿਸੇ ਚੀਜ਼ ਨੂੰ ਦੱਸਣਾ, ਕਿਸੇ ਚੀਜ਼ ਨੂੰ ਬਿਆਨ ਕਰਨਾ। ਕਥਨ ਨੂੰ ਨੰਨਾ ਹੋ ਔਂਕੜ ਹੋਣ ਕਰਕੇ ਜੀ ਇਹ ਹਉ ਦਾ ਇੱਥੇ ਹੈ ਵੀ ਹਉ ਵੀ ਜਿਵੇਂ ਔਂਕੜ ਆਇਆ ਵੀ ਇੱਕ ਵਚਨ ਮੈਂ, ਪ੍ਰਭੂ ਪਰਮਾਤਮਾ Guru Nanak ਦੇਵ ਜੀ ਮਹਾਰਾਜ ਕਹਿ ਰਹੇ ਨੇ, ਆਪਣੇ ਮਨ ਨੂੰ ਸੰਬੋਧਨ ਕਰ ਰਹੇ ਜਾਂ ਆਪਾਂ ਆਪਣੇ ਮਨ ਨੂੰ ਸੰਬੋਧਨ ਕਰ ਲਈਏ ਵੀ ਜੇ ਹਉ ਜਾਣਾ, ਜੇ ਮੈਂ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਨੂੰ, ਉਸਦੇ ਗੁਣਾਂ ਨੂੰ, ਉਸਦੇ ਨਿਯਮ ਨੂੰ ਸਮਝ ਵੀ ਲਵਾਂ, ਮੈਂ ਦੱਸ ਨਹੀਂ ਸਕਦਾ। ਕਿਉਂ? ਕਿਉਂਕਿ ਕਹਿਣਾ ਕਥਨ ਨਾ ਜਾਈ, ਜਿਹੜਾ ਪ੍ਰਭੂ ਪਰਮਾਤਮਾ ਹੈ ਉਹ ਬਹੁਤ ਔਖਾ ਕਰ, ਬਿਆਨ ਕਰਨਾ ਬੜਾ ਔਖਾ ਹੈ ਜੀ। ਕਹਿਣਾ ਕਥਨ ਭਾਵ ਬਿਆਨ ਕਰਨਾ, ਦੱਸਣਾ, ਕਿਸੇ ਚੀਜ਼ ਦੀ ਕਥਾ ਕਰਨੀ ਬਹੁਤ ਔਖੀ ਹੈ ਜੀ। ਠੀਕ ਹੈ ਜੀ, ਕਥਾ ਕਰਨੀ ਬਹੁਤ ਹੀ ਔਖੀ ਹੈ, ਦੱਸ ਨਹੀਂ ਸਕਦੇ ਜੀ ਇਸ ਚੀਜ਼ ਨੂੰ। ਕਥਨ ਨਾ, ਇਹਨੂੰ ਨੰਨੇ ਨੂੰ ਕੰਨਾ ਨਾ ਪੜ੍ਹਨਾ ਜੀ, ਜਾਈ ਜੱਜੇ ਕੰਨਾ ਈੜੀ ਵਾਰੀ ਜਾਈ, ਜਾਇਆ ਜਾ ਸਕਦਾ ਦੱਸਣਾ। ਤੇ ਅਰਥ ਤੇ ਨਿਗਾਹ ਮਾਰ ਲੈਣੀ, ਜੇ ਮੈਂ ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਜੇ ਹਉ ਜਾਣਾ, ਭਾਵ ਉਸ ਦੇ ਨਿਯਮ ਨੂੰ, ਉਸ ਦੇ ਹੁਕਮ ਨੂੰ ਜਾਣਾ ਸਮਝ ਲਵਾਂ, ਜੇ ਹਉ ਜਾਣਾ, ਜੇਕਰ ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ, ਨਿਯਮ ਨੂੰ, ਉਸ ਦੇ ਹੁਕਮ ਨੂੰ ਸਮਝ ਵੀ ਲਵਾਂ, ਭਾਵ ਇੰਨੀ ਕੁ ਮੈਨੂੰ ਸੋਝੀ ਮਿਲ ਜਾਵੇ, ਆਖਾਂ ਨਹੀਂ, ਤਾਂ ਵੀ ਮੈਂ ਉਸ ਹੁਕਮ ਨੂੰ ਬੋਲ ਕੇ ਬਿਆਨ ਨਹੀਂ ਕਰ ਸਕਦਾ। ਜਿੱਦਾਂ ਸ਼ਬਦ ਆਉਂਦਾ ਨਾ ਜੀ, ਗੁੰਗੇ ਕੀ ਮਠਿਆਈ, ਵੀ ਗੁੰਗਾ ਮਠਿਆਈ ਨੂੰ ਕਿਵੇਂ ਬੋਲ ਕੇ ਦੱਸ ਸਕਦਾ, ਉਵੇਂ ਮਹਾਰਾਜ ਦੇ ਗੁਣਾਂ ਨੂੰ ਜੇ ਮੈਨੂੰ ਮਾੜੀ ਮੋਟੀ ਪਰਮਾਤਮਾ ਰਹਿਮਤ ਕਰੇ, ਜੇ ਪਰਮਾਤਮਾ ਮੈਨੂੰ ਸਮਝ ਪਾ ਦੇਵੇ, ਤਾਂ ਮੈਂ ਬੋਲ ਕੇ ਦੱਸਣ ਦੇ ਕਾਬਲ ਨਹੀਂ ਹਾਂ ਜੀ, ਤਾਂ ਮੈਂ ਬਿਆਨ ਕਰਨ ਦੇ ਕਾਬਲ ਨਹੀਂ ਹਾਂ ਉਸ ਪਰਮਾਤਮਾ ਦੇ ਗੁਣਾਂ ਨੂੰ, ਉਸਦੇ ਹੁਕਮ ਨੂੰ, ਉਸਦੇ ਨਿਯਮ ਨੂੰ। ਠੀਕ ਹੈ ਜੀ। ਕਹਿਣਾ ਕਥਨ ਨਾ ਜਾਈ, ਕਹਿਣਾ ਭਾਵ ਜਿਹੜਾ ਆਪਾਂ ਪਹਿਲਾਂ ਗੱਲ ਕਰਦੇ ਸੀ ਹੁਕਮ ਨਿਯਮ, ਉਹ ਸਭ ਕੁਛ ਕਹਿਣਾ ਜਿਹੜਾ ਉਸ ਬਾਰੇ ਦੱਸਣਾ, ਉਸ ਪ੍ਰਭੂ ਪਰਮਾਤਮਾ ਦੇ ਹੁਕਮ ਗੁਣਾਂ ਨਿਯਮ ਨੂੰ ਦੱਸਣਾ, ਇਹ ਕਹਿਣੇ ਵਿੱਚ ਆ ਜਾਂਦੇ ਆ ਜੀ।
ਕਥਨ ਭਾਵ ਬੜਾ ਔਖਾ ਹੈ ਜੀ, ਬੜਾ ਕਰੜਾ ਹੈ ਜੀ, ਇਹ ਚੀਜ਼ ਨੂੰ ਦੱਸਣਾ, ਬਿਆਨ ਕਰਨਾ, ਨਾ ਜਾਈ ਨਹੀਂ ਕੀਤਾ ਜਾ ਸਕਦਾ। ਭਾਵ ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ, ਉਸ ਦੇ ਹੁਕਮ ਨੂੰ, ਉਸ ਦੇ ਨਿਯਮ ਨੂੰ ਜਿਹੜਾ ਬਿਆਨ ਕਰਨਾ ਹੈ ਜੀ, ਇਹ ਬੜਾ ਹੀ ਔਖਾ, ਇਹ ਬੜਾ ਹੀ ਕਰੜਾ ਕੰਮ ਹੈ ਅਤੇ ਇਹ ਕਿਸੇ ਦੇ ਵੱਸ ਦਾ ਨਹੀਂ ਹੈ ਜੀ।